ਤੁਸੀਂ ਦੇਖ ਰਹੇ ਹੋ DainikSavera ਟੀਵੀ, ਮੈਂ ਹਾਂ ਸੰਦੀਪ ਸ਼ਰਮਾ। ਸੋ ਲੁਧਿਆਣਾ ਦਾ ਇੱਕ ਬਹੁਤ ਤੁਹਾਨੂੰ ਦੱਸ ਦਈਏ ਕਿ ਉਹ ਦਿਲਰੋਜ਼
punjab 'ਚ ਗੈਂਗਸਟਰਵਾਦ ਨੂੰ ਨੱਥ ਪਾਉਣ ਲਈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵਚਨਬੱਧ ਹਨ, ਜਿਨ੍ਹਾਂ ਦੀ ਅਗਵਾਈ 'ਚ ਐਂਟੀ ਗੈਂਗਸਟਰ ਟਾਸਕ ਫੋਰਸ ਨੇ ਸੂਬੇ 'ਚ ਸਖਤੀ ਦਿਖਾਈ ਤੇ ਹੁਣ ਤੱਕ ਇੱਕ ਹਜ਼ਾਰ ਚਾਰ ਸੌ ਅੱਠ ਵੱਡੇ ਗੈਂਗਸਟਰਾਂ ਨੂੰ ਜੇਲ੍ਹ 'ਚ ਬੰਦ ਕੀਤਾ ਹੈ, ਜਦਕਿ ਬਾਰਾਂ ਵੱਡੇ ਗੈਂਗਸਟਰਾਂ ਦਾ ਐਨਕਾਊਂਟਰ ਕੀਤਾ ਗਿਆ। ਏਜੀਟੀਐਫ ਵੱਲੋਂ ਅਜਿਹੇ ਗੈਂਗਸਟਰਾਂ ਦੇ ਪੰਜ ਸੌ ਤੋਂ ਵੱਧ ਗਰੁੱਪਾਂ ਦਾ ਪਰਦਾਫਾਸ਼ ਕੀਤਾ ਗਿਆ, ਜਿਨ੍ਹਾਂ ਨੇ ਸਮਾਜ 'ਚ ਆਤੰਕ ਮਚਾਇਆ ਸੀ। ਗ੍ਰਿਫਤਾਰ ਗੈਂਗਸਟਰਾਂ ਦੇ ਕੋਲੋਂ ਇੱਕ ਹਜ਼ਾਰ ਤਿੰਨ ਸੌ ਬੱਤੀ ਗੈਰ ਕਾਨੂੰਨੀ ਹਥਿਆਰ ਵੀ ਬਰਾਮਦ ਕੀਤੇ ਗਏ ਹਨ, ਜਿਨ੍ਹਾਂ ਦਾ ਇਸਤੇਮਾਲ ਲੋਕਾਂ ਨੂੰ ਡਰਾਉਣ, ਧਮਕਾਉਣ ਅਤੇ ਫਿਰੌਤੀ ਮੰਗਣ ਲਈ ਕੀਤਾ ਜਾ ਰਿਹਾ ਸੀ। ਇੰਨਾ ਹੀ ਨਹੀਂ, ਸੋਸ਼ਲ ਮੀਡੀਆ ਤੇ ਗਨ ਕਲਚਰ ਨੂੰ ਪ੍ਰਮੋਟ ਕਰਨ ਵਾਲੇ ਸ਼ਰਾਰਤੀ ਅਨਸਰਾਂ ਦੇ ਇੱਕ ਸੌ ਬਾਨਵੇਂ ਖਾਤਿਆਂ ਨੂੰ ਵੀ ਬਲਾਕ ਕੀਤਾ ਗਿਆ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਸੁਪਨਾ punjab ਦੇ ਲੋਕਾਂ ਨੂੰ ਸੁਰੱਖਿਅਤ ਮਾਹੌਲ ਮੁਹੱਈਆ ਕਰਵਾਉਣਾ ਹੈ, ਜਿਸ ਨੂੰ ਪੂਰਾ ਕਰਨ ਲਈ ਏਜੀਟੀਐਫ ਦਿਨ ਰਾਤ ਕੰਮ ਕਰ ਰਹੀ ਹੈ।
Punjab ਨੂੰ ਗੈਂਗਸਟਰ ਕਲਚਰ ਤੋਂ ਮੁਕਤੀ ਦਵਾਵਾਂਗੇ। ਹਰ ਰੋਜ਼ ਜਿਹੜੀਆਂ ਧਮਕੀਆਂ ਆਉਂਦੀਆਂ, ਫਿਰੌਤੀਆਂ ਦੇ ਫੋਨ ਆਉਂਦੇ ਆ, ਤਾਂ ਅਸੀਂ ਉਹਨਾਂ ਵਿਰੁੱਧ ਇੱਕ ਸਖਤ ਮੁਹਿੰਮ ਵਿੱਢੀ ਹੈ। ਉਹ ਅਸੀਂ ਐਂਟੀ ਗੈਂਗਸਟਰ ਟਾਸਕ ਫੋਰਸ ਬਣਾਈ।
ਮਾਸੂਮ ਲੜਕੀ ਜਿਸ ਦਾ ਉਸ ਦੀ ਗੁਆਂਢਣ ਨੇ ਹੀ ਅ, ਉਸ ਦਾ ਕਤਲ ਕਰਤਾ ਸੀ, ਤਾਂ ਬੇਸ਼ੱਕ ਇਸ ਟਾਈਮ ਮਾਨਯੋਗ ਅਦਾਲਤ ਨੇ ਉਹਨੂੰ ਅ, ਸਲਾਖਾਂ ਦੇ ਪਿੱਛੇ ਅ, ਦਿੱਤਾ ਹੈ, ਸਜ਼ਾ ਵੀ ਦਿੱਤੀ ਹੈ, ਲੇਕਿਨ ਕਿਤੇ ਤੇ ਆ ਕੇ ਪਰਿਵਾਰ ਦਾ ਦੁੱਖ ਹਜੇ ਵੀ ਉਸ ਸਾਹਮਣੇ ਲਗਾਤਾਰ ਦਿਨ ਬ ਦਿਨ ਸਾਹਮਣੇ ਆਉਂਦਾ ਹੈ। ਤੇ ਅੱਜ ਉਸ ਦੀ ਯਾਦ ਦੇ ਵਿੱਚ ਤੀਸਰਾ ਜਿਹੜਾ ਬਲੱਡ ਡੋਨੇਸ਼ਨ ਕੈਂਪ ਲੁਧਿਆਣਾ ਵਿਖੇ ਲਗਾਇਆ ਜਾ ਰਿਹਾ ਹੈ ਹਮੇਸ਼ਾ ਹੀ, ਤਾਂ ਕਿ ਉਸ ਮਾਸੂਮ ਨੂੰ ਕੁਝ ਪਲ ਲਈ ਉਸ ਵਕਤ ਯਾਦ ਕੀਤਾ ਜਾਵੇ। ਅ, ਮਾਸੂਮ ਲੜਕੀ ਸੀ, ਅ, ਕੋਈ ਰਹਿਮ ਨਹੀਂ ਆਇਆ, ਉਹ ਉਹ ਵੀ ਮਾਂ ਸੀ ਜਿਸ ਨੇ ਉਸ ਦਾ ਕਤਲ ਕੀਤਾ। ਕੀ ਲੱਗ ਰਿਹਾ ਅ, ਅੱਜ ਦੇ ਦੌਰ ਦੇ ਵਿੱਚ ਆਪਣਾ ਜਿਹੜਾ ਇਨਸਾਨ ਦਾ ਖੂਨ ਚਿੱਟਾ ਹੁੰਦਾ ਜਾ ਰਿਹਾ?
ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਸ਼ੁਰੂ ਅੱਲਾਹ ਤਾਲਾ ਦੇ ਨਾਂ ਨਾਲ ਜੋ ਬੜਾ ਮਿਹਰਬਾਨ ਤੇ ਨਿਹਾਇਤ ਹੀ ਰਹਿਮ ਕਰਨ ਵਾਲਾ ਹੈ। ਅੱਜ ਅਸੀਂ ਸਾਰੇ ਦਿਲਰੋਜ਼ ਦੀ ਯਾਦ ਦੇ ਵਿੱਚ ਸਮਰਪਿਤ ਖੂਨਦਾਨ ਕੈਂਪ ਦੇ ਵਿੱਚ ਮੌਜੂਦ ਹਾਂ। ਦੋ ਹਜ਼ਾਰ ਇੱਕੀ ਦੀ ਨਵੰਬਰ 'ਚ ਉਹਨਾਂ ਦਿਨਾਂ 'ਚ ਇੱਕ ਦਿਲਖਰਾਸ਼ ਖਬਰ punjab ਤੋਂ, ਲੁਧਿਆਣੇ ਤੋਂ ਬਦਕਿਸਮਤੀ ਨਾਲ ਆਈ ਸੀ ਕਿ ਇੱਕ ਬਹੁਤ ਹੀ ਮਾਸੂਮ ਬੇਟੀ ਨੂੰ ਉਹਦੀ ਗੁਆਂਢਣ ਨੇ ਹੀ ਪਹਿਲਾਂ ਅਗਵਾ ਕੀਤਾ, ਉਸ ਤੋਂ ਬਾਅਦ ਬੇਰਹਿਮੀ ਦੇ ਨਾਲ ਉਹਦਾ ਜਿਹੜਾ ਹੈ ਉਹ ਕਤਲ ਕੀਤਾ ਗਿਆ। ਇਹ ਇਨਸਾਨੀਅਤ ਨੂੰ ਸ਼ਰਮਸਾਰ ਕਰਨ ਵਾਲੀ ਗੱਲ ਹੈ ਔਰ ਇਹ ਇਸ ਗੱਲ ਦੇ ਵੱਲ ਸੁਨੇਹਾ ਦੇ ਰਹੀ ਕਿ ਅਸੀਂ ਸਾਰੇ ਲੋਕ ਬੜੀ ਤੇਜ਼ੀ ਨਾਲ ਪੈਸੇ ਵੱਲ, ਤਰੱਕੀ ਵੱਲ ਤਾਂ ਜਾ ਰਹੇ ਹਾਂ, ਲੇਕਿਨ ਸਾਡੀ ਜਿਹੜੀ ਗੈਰਤ ਹੈ ਔਰ ਖੂਨੀ ਰਿਸ਼ਤਿਆਂ ਦੀ ਜਿਹੜਾ ਪਿਆਰ ਮੁਹੱਬਤ ਹੈ, ਉਹ ਖਤਮ ਹੁੰਦਾ ਜਾ ਰਿਹਾ। ਅੱਜ ਅਸੀਂ ਦਿਲਰੋਜ਼ ਨੂੰ ਯਾਦ ਕਰਦੇ ਪਏ ਹਾਂ। ਇਹ ਸਿਰਫ ਇਸ ਲਈ ਖੂਨਦਾਨ ਕੈਂਪ ਨਹੀਂ ਲਾਇਆ, ਖੂਨਦਾਨ ਕੈਂਪ ਤਾਂ ਅਕਸਰ ਲੱਗਦੇ ਰਹਿੰਦੇ ਨੇ, ਇਸ ਲਈ ਲਾਇਆ ਕਿ ਰਿਸ਼ਤਿਆਂ 'ਚ ਜਿਹੜੀ ਗਰਮਾਹਟ ਖਤਮ ਹੋ ਗਈ ਹੈ, ਜਿਹੜੀ ਮੁਹੱਬਤ ਖਤਮ ਹੋ ਗਈ ਹੈ, ਉਹਦੀ ਜਗ੍ਹਾ ਜਿਹੜੀ ਨਫ਼ਰਤ ਲੈ ਰਹੀ ਹੈ, ਖਾਸ ਕਰ ਜਿਹੜਾ ਜੈਲਸ, ਜਿਹਨੂੰ ਆਪਾਂ ਹਸਦ ਕਹਿੰਦੇ ਹਾਂ, ਤੇਜ਼ੀ ਦੇ ਨਾਲ ਜਿਹੜਾ ਵੱਧ ਰਿਹਾ, ਉਹਨੂੰ ਕਿਸੇ ਤਰ੍ਹਾਂ ਵਾਪਸ ਕੀਤਾ ਜਾਵੇ, ਤਾਂ ਕਿ ਪੰਜਾਬ ਦੀ ਧਰਤੀ ਦੇ ਵਿੱਚ ਇਹਨਾਂ ਚੀਜ਼ਾਂ ਦੇ ਲਈ ਕੋਈ ਜਗ੍ਹਾ ਨਹੀਂ ਹੈ। ਪੰਜਾਬ ਨੇ ਹਮੇਸ਼ਾ ਪਿਆਰ ਔਰ ਮੁਹੱਬਤ ਦਾ ਸੁਨੇਹਾ ਦਿੱਤਾ ਹੈ। ਖੂਨਦਾਨ ਕੈਂਪ ਵੀ ਇਸ ਲਈ ਲਾਉਂਦੇ ਪਏ ਹਾਂ, ਕਿਉਂਕਿ ਜਦ ਅਸੀਂ ਕਿਸੇ ਨੂੰ ਖੂਨ ਦਿੰਦੇ ਹਾਂ ਤੇ ਫਿਰ ਇਹ ਨਹੀਂ ਦੇਖਦੇ ਵੀ ਉਹ ਕਿਹੜੇ ਰੰਗ ਔਰ ਕਿਹੜੇ ਮਜ਼ਹਬ ਔਰ ਕਿਹੜੀ ਜ਼ਾਤ ਔਰ ਬਰਾਦਰੀ ਨੂੰ ਚੜਾਇਆ ਜਾਏਗਾ, ਔਰ ਖੂਨ ਦੇਣ ਵਾਲਾ ਵੀ ਨਹੀਂ ਇਹ ਸੋਚਦਾ, ਖੂਨ ਲੈਣ ਵਾਲਾ ਵੀ ਨਹੀਂ ਇਹ ਸੋਚਦਾ। ਤੇ ਦਿਲਰੋਜ਼ ਨੂੰ ਸਮਰਪਿਤ ਹੈ। ਔਰ ਮੈਂ ਬੇਨਤੀ ਕਰਨਾ ਚਾਹੁੰਦਾ ਲੁਧਿਆਣੇ ਦੇ ਲੋਕਾਂ ਨੂੰ ਵੀ ਲੁਧਿਆਣਾ ਇੰਡਸਟਰੀ ਦਾ ਹੱਬ ਹੈ। ਲੁਧਿਆਣੇ 'ਚ ਬਾਰਿਸ਼ ਘੱਟ ਹੁੰਦੀ ਹੈ, ਪੈਸੇ ਜ਼ਿਆਦਾ ਡਿੱਗਦੇ ਨੇ, ਤੇ ਪੈਸਿਆਂ ਦੀ ਦੌੜ ਦੇ ਵਿੱਚ ਰਿਸ਼ਤਿਆਂ ਦਾ ਕਤਲ ਨਾ ਕਰੋ, ਰਿਸ਼ਤਿਆਂ ਦੀ ਗਰਮਾਹਟ ਨੂੰ ਉਸੇ ਤਰ੍ਹਾਂ ਬਾਕੀ ਰੱਖੋ। ਧੰਨਵਾਦ।
ਅ, ਪਹਿਲਾਂ ਵੀ ਤੁਸੀਂ ਆਏ ਸੀ, ਸੈਕਿੰਡ ਜਿਹੜਾ ਪਹਿਲਾਂ ਲਗਾਈ, ਬਿਲਕੁਲ ਆਪਾਂ ਮੰਨਦੇ ਹਾਂ ਮਾਸੂਮ ਨਾਲ ਬਹੁਤ ਅਤਿਆਚਾਰ ਕੀਤਾ, ਬੇਸ਼ੱਕ ਮਾਨਯੋਗ ਅਦਾਲਤ ਨੇ ਉਹਨੂੰ ਸਜ਼ਾ ਵੀ ਦਿੱਤੀ ਹੈ, ਕਿ ਲੱਗ ਰਿਹਾ ਅ, ਰਿਸ਼ਤਿਆਂ ਦੀ ਗਰਮਾਹਟ ਦੂਰ ਹੁੰਦੀ ਜਾ ਰਹੀ ਹੈ?
ਬਿਲਕੁਲ, ਇਹ ਜੋ ਵਾਕਿਆ ਹੋਇਆ ਦਿਲਰੋਜ਼ ਨਾਲ ਹੋਇਆ, ਇਹ ਸਾਡੇ ਜਿਵੇਂ ਕਹਿ ਲਓ ਵੀ ਮ, ਸਾਡੀ ਸੁਸਾਇਟੀ ਦਾ ਪਾਰਟ ਨਹੀਂ ਸੀ, ਪੰਜਾਬ ਦੀ ਸੁਸਾਇਟੀ ਦਾ ਇਹ ਪਾਰਟ ਨਹੀਂ ਸੀ। ਪੰਜਾਬ ਦੀ ਜਿਹੜੀ ਸਾਡੀ ਪਿੱਛੋਂ ਸਾਡਾ ਪਿਛੋਕੜ ਆ, ਉਹ ਤਾਂ ਅਸੀਂ ਇੱਕ ਦੂਜੇ ਦੇ ਬੱਚਿਆਂ ਨੂੰ ਆਪਣੇ ਬੱਚਿਆਂ ਨਾਲੋਂ ਵੱਧ ਪਿਆਰ ਕਰਨ ਵਾਲੀ ਕੌ ਸਾਡੀ ਪੰਜਾਬੀਅਤ ਕੌਮ ਆ। ਤੇ ਇਦਾਂ ਦੀ ਘਟਨਾ ਜਿਹੜੀ ਹੋਈ ਹੈ, ਇਹ ਵਾਕਈ ਮੈਂ ਕਹਿੰਦਾ ਸਾਡੇ ਲੁਧਿਆਣੇ ਦੇ ਚਿਹਰੇ ਤੇ ਇੱਕ ਧੱਬਾ ਵਾ ਉਸ ਜਨਾਨੀ ਕਰਕੇ, ਉਸ ਔਰਤ ਕਰਕੇ ਜਿਹਨੇ ਇਦਾਂ ਦਾ ਘਿਨਾਉਣਾ ਜ਼ੁਲਮ ਕੀਤਾ। ਸਜ਼ਾ ਦੇਣੀ ਕਾਨੂੰਨ ਦਾ ਉਹ ਉਹਨਾਂ ਨੇ ਦਿੱਤੀ ਆ, ਬਟ ਮੈਂ ਜਿੱਦਾਂ ਉਸਮਾਨ ਕਹਿ ਕੇ ਗਿਆ ਕਿ ਸਾਨੂੰ ਆਪਣੇ ਆਪ ਨੂੰ ਉਹੀ ਸਾਨੂੰ ਪੁਰਾਣੇ ਸੱਭਿਆਚਾਰ 'ਚ ਆਪਣੇ ਆਪ ਨੂੰ ਸਾਨੂੰ ਆਪਣੀ ਜਿਹੜੀਆਂ ਰੂਟਸ ਨੇ ਉਹਨਾਂ ਨਾਲ ਜੁੜਨਾ ਪਊਗਾ, ਸਾਨੂੰ ਆਪਣਾ ਭਾਈਚਾਰਕ ਸਾਂਝ ਬਣਾਈ ਰੱਖਣੀ ਪਊਗੀ, ਈਗੋ ਲਾਲਚ ਸਾਨੂੰ ਛੱਡਣੇ ਪੈਣਗੇ ਜੇ ਅਸੀਂ ਇੱਕ ਚੰਗਾ ਸਮਾਜ ਸਿਰਜਣਾ ਚਾਹੁੰਦੇ ਹਾਂ। ਜਿੱਦਾਂ ਇਹ ਮੁੰਡੇ ਨੇ ਜਿਹੜੇ ਟੀਮ ਬਲੱਡ ਡੋਨੇਸ਼ਨ ਕੈਂਪ ਲਾਉਂਦੀ ਆ, ਤੀਸਰਾ ਬਲੱਡ ਡੋਨੇਸ਼ਨ ਕੈਂਪ ਦਿਲਰੋਜ਼ ਦੀ ਯਾਦ ਚਲਾ ਰਹੇ ਆ, ਇਹਨਾਂ ਦਾ ਇੱਕ ਬਹੁਤ ਚੰਗਾ ਉਪਰਾਲਾ ਵਾ ਇਹਨਾਂ ਦਾ। ਔਰ ਇਹ ਉਪਰਾਲਾ ਕੋਈ ਇਸ ਕਰਕੇ ਨਹੀਂ ਕਰਦੇ ਕਿ ਇਹਦੇ ਨਾਲ ਦਿਲਰੋਜ਼ ਨੂੰ ਅ, ਕੋਈ ਸ਼ਰਧਾਂਜਲੀ ਆ, ਬਟ ਇਹ ਇੱਕ ਭਾਈਚਾਰਕ ਸਾਂਝ ਆ। ਹੁਣ ਇੱਥੇ ਜਿਹੜੇ ਬੰਦੇ ਆਉਂਦੇ ਆ, ਬੱਚੇ ਆਉਂਦੇ ਆ, ਯੰਗਸਟਰਸ ਆਉਂਦੇ ਆ, ਉਹ ਉਹਨੂੰ ਸ਼- ਯਾਦ ਵੀ ਕਰਦੇ ਆ, ਖੂਨ ਦਿੰਦੇ ਆ, ਠੀਕ ਆ, ਡੋਨੇਸ਼ਨ ਹੁੰਦੀ ਆ ਤੇ ਭਾਈਚਾਰਕ ਸਾਂਝ ਵੱਧਦੀ ਆ। ਔਰ ਮੈਂ ਫੇਰ ਲੁਧਿਆਣਾ ਵਾਸੀਆਂ ਨੂੰ ਬੇਨਤੀ ਕਰੂੰਗਾ ਕਿ ਆਪਣੀ ਭਾਈਚਾਰਕ ਸਾਂਝ ਨੂੰ ਬਣਾ ਕੇ ਰੱਖੋ, ਭਾਈਚਾਰਾ ਖਤਮ ਨਹੀਂ ਹੋਣਾ ਚਾਹੀਦਾ, ਕਿਉਂਕਿ ਜੇ ਤੁਹਾਡਾ ਭਾਈਚਾਰਾ ਖਤਮ ਹੋ ਗਿਆ ਤਾਂ ਇੱਕ ਸੁਸਾਇਟੀ ਖਤਮ ਹੋ ਜਾਂਦੀ ਹੈ। ਜਦੋਂ ਤੁਸੀਂ ਇੱਕ ਦੂਜੇ ਦੇ ਬੱਚਿਆਂ ਨੂੰ ਪਿਆਰ ਕਰਨ ਤੋਂ ਵੱਧ ਨਫ਼ਰਤ ਕਰਨ ਲੱਗ ਜਾਂਦੇ ਹੋ ਤਾਂ ਫਿਰ ਤੁਸੀਂ ਆਪਣੇ ਆਪ ਨੂੰ ਖਤਮ ਕਰ ਰਹੇ ਹੋ। ਮੈਂ ਫਿਰ ਉਹੀ ਬੇਨਤੀ ਕਰੂੰਗਾ ਕਿ ਆਪਣੀ ਭਾਈਚਾਰਕ ਸਾਂਝ ਨੂੰ ਬਣਾ ਕੇ ਰੱਖੋ।
ਸੋ ਮੌਜੂਦ ਹੈ ਮੇਰੇ ਨਾਲ ਦਿਲਰੋਜ਼ ਦੇ ਦਾਦਾ ਜੀ ਵੀ ਗੱਲ ਕਰ ਰਹੇ। ਅ, ਅ, ਮੈਂ ਮੈਨੂੰ ਉਹ ਵਕਤ ਵੀ ਇੱਥੇ ਪਹਿਲਾਂ ਵੀ ਗੱਲ ਕੀਤੀ ਸੀ, ਉਹ ਕੁਝ ਸਮਾਂ ਪਹਿਲਾਂ ਤੁਹਾਡੀ ਅ, ਗੋਦ ਦੇ ਵਿੱਚ ਸੀ ਦਿਲਰੋਜ਼, ਤਾਂ ਕੁਝ ਸਮੇਂ ਬਾਅਦ ਹੀ ਉਹ ਦੁਨੀਆ ਨੂੰ ਅਲਵਿਦਾ ਕਹਿੰਦੀ। ਸਿਰਫ ਗੁਆਂਢਣ ਦਾ ਇੱਕ ਈਰਸ਼ਾ ਕਰਕੇ ਉਸ ਮਾਸੂਮ ਦਾ ਜਿਹੜਾ ਕਤਲ ਕੀਤਾ ਜਾਂਦਾ। ਕੀ ਲੱਗ ਰਿਹਾ ਅੱਜ ਦੇ ਦੌਰ ਦੇ ਵਿੱਚ ਇਨਸਾਨੀਅਤ ਸ਼ਰਮਸਾਰ ਵੀ ਇੱਦਾਂ ਦੀ ਜਿਹੜੀਆਂ ਔਰਤਾਂ ਲਈ ਕਰ ਦਿੰਦੀ ਹੈ?
ਮੈਂ ਤਾਂ ਸਾਰਿਆਂ ਨੂੰ, ਆਪਦੇ ਭੈਣ ਭਰਾਵਾਂ ਨੂੰ, ਆਪਦੇ ਬੱਚਿਆਂ ਨੂੰ ਇਹੀ ਕਹਿਣਾ ਲੈ ਵੀ ਬੱਚੇ ਜਿੰਨੀ ਦੇਰ ਆਪਣੀ ਨਿਗਾਹ ਦੇ ਵਿੱਚ ਹੈ, ਉਨੀ ਦੇਰ ਬੱਚਾ ਸੇਫ ਹੈ। ਬੱਚੇ ਦੇ ਮਾਮਲੇ 'ਚ ਕਦੇ ਵੀ ਲਾਪਰਵਾਹੀ ਕੋਈ ਵੀ ਨਾ ਕਰਿਓ। ਇਹ ਮੇਰੇ ਹੱਥ ਜੋੜ ਕੇ ਬੇਨਤੀ ਕਰਦਾ ਮੈਂ, ਹੱਥ ਜੋੜ ਕੇ, ਲੈ ਬੱਚੇ ਆਪਣੇ ਸੇਫ ਕਰੋ, ਬੱਚੇ ਦੇ ਮਾਮਲੇ 'ਚ ਕਦੇ ਕਿਸੇ 'ਤੇ ਯਕੀਨ ਨਾ ਕਰਿਓ, ਮੈਂ ਇਹ ਕਹਿਣਾ। ਬਾਕੀ ਜਿਹੜੇ ਬਲੱਡ ਕੈਂਪ ਵਾਲੇ ਪੂਰੀ ਟੀਮ, ਇਹਨਾਂ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਜੀ।
ਹਾਂ, ਕਿਸ ਤਰ੍ਹਾਂ ਦੇ ਬੇਸ਼ੱਕ ਅ, ਉਸ ਕਾਤਲ ਨੂੰ ਸਜ਼ਾ ਮਿਲੀ ਹੈ, ਨਿਆਂ ਮਿਲੀ ਹੈ, ਕੀ ਲੱਗੇ ਤੁਹਾਨੂੰ ਕੁਛ ਨਾ ਕੁਛ ਤੁਹਾਨੂੰ ਅਨਿਆਏ ਮਿਲਿਆ? ਪਰ ਬੇਸ਼ੱਕ ਆਪਣਾ ਬੱਚਾ ਆਪਣੇ ਮੌਜੂਦ ਨਹੀਂ ਹੈ, ਲੇਕਿਨ ਨਿਆਂ ਮਿਲਿਆ।
ਬਿਲਕੁਲ ਹੀ ਪੂਰਾ ਨਿਆਂ ਮਿਲਿਆ। ਇਹ ਗੁਰੂ ਸਾਹਿਬ ਨੇ ਕਿਰਪਾ ਕੀਤੀ ਆ। ਮੇਰੇ ਪਰਉਪਕਾਰ ਸਿੰਘ ਘੁੰਮਣ ਜੀ, ਐਡਵੋਕੇਟ ਪਰਉਪਕਾਰ ਸਿੰਘ ਘੁੰਮਣ, ਉਹਨਾਂ ਨੇ ਪੂਰਾ ਕੇਸ ਲੜਿਆ ਔਰ ਲੜਿਆ ਵੀ ਫ੍ਰੀ। ਬਾਕੀ ਤੁਹਾਡੇ ਭੈਣ ਭਰਾਵਾਂ ਦੀ ਮੈਨੂੰ ਪੂਰਾ ਸਹਿਯੋਗ ਜਾਂ ਜਿਹੜੀਆਂ ਤੁਸੀਂ ਪਰਮਾਤਮਾ ਅੱਗੇ ਅਰਦਾਸਾਂ ਕੀਤੀਆਂ ਸੀਗੀਆਂ, ਉਹਦੀ ਬਦੌਲਤ ਮੈਨੂੰ ਇਨਸਾਫ ਮਿਲਿਆ। ਹਾਲਾਂਕਿ ਮੈਂ ਇਨਸਾਫ ਨਹੀਂ ਸੀ ਲੈ ਸਕਦਾ, ਜੇ ਮੈਂ ਇਕੱਲਾ ਕੇਸ ਲੜਦਾ ਮੈਂ ਨਹੀਂ ਸੀ ਇਨਸਾਫ ਲੈ ਸਕਦਾ ਜੀ।
ਅ, ਬੱਚੀ ਆਪਣੇ 'ਚ ਨਹੀਂ ਹੈ। ਅ, ਸਭ ਤੋਂ ਪਹਿਲਾਂ ਮੈਂ ਦੱਸਦਾ, ਕੀ ਲੱਗ ਰਿਹਾ ਤੁਹਾਨੂੰ ਹੁਣ ਇਨਸਾਫ ਕਿਤੇ ਕਿਤੇ ਮਿਲਿਆ? ਬੇਸ਼ੱਕ ਉਸ ਕਾਤਲ ਤੁਹਾਡੀ ਗੁਆਂਢਣ ਮਹਿਲਾ ਨੂੰ ਅ, ਸਜ਼ਾ ਹੋਈ ਹੈ, ਲੇਕਿਨ ਮੰਨਦੇ ਹੋ ਥੋੜ੍ਹੀ ਜਿਹੀ ਹਲਕੀ ਜਿਹੀ ਮਨ ਨੂੰ ਸਕੂਨ ਹੈ ਵੀ ਹਾਂ, ਉਸ ਕਾਤਲ ਨੂੰ ਜਿਹੜੀ ਆਪਾਂ ਚਾਹੁੰਦੇ ਸਜ਼ਾ ਮਿਲੇ ਤੇ ਕਾਨੂੰਨ ਨੇ ਆਪਣਾ ਪੂਰਾ ਫਰਜ਼ ਨਿਭਾਇਆ?
ਹਾਂਜੀ, ਬਿਲਕੁਲ। ਮਨ ਨੂੰ ਸਕੂਨ, ਬਹੁਤ ਸਕੂਨ ਮਿਲਿਆ ਹੈ ਕਿ ਨਾ ਉਹਨੂੰ ਸਜ਼ਾ ਮਿਲੀ ਹੈ ਜੋ ਉਹਨੇ ਕਰਮ ਕੀਤਾ ਸੀ। ਬਿਲਕੁਲ ਉਹਨੂੰ ਜੋ ਸਜ਼ਾ ਬਣਦੀ ਸੀ ਉਹ ਮਿਲੀ ਆ, ਪਰ ਬੱਚੇ ਦੀ ਕਮੀ ਤਾਂ ਕਦੇ ਨਹੀਂ ਪਰਿਵਾਰ ਲਈ ਪੂਰੀ ਹੋ ਸਕਦੀ। ਬਸ ਇਹੀ ਕਹਾਂਗੀ ਕਿ ਧੰਨਵਾਦ ਬਹੁਤ ਬਹੁਤ ਪਰਉਪਕਾਰ ਸਿੰਘ ਘੁੰਮਣ ਜੀ ਔਰ ਪੂਰੇ ਕਾਨੂੰਨ ਦਾ, ਜਿਨ੍ਹਾਂ ਨੇ ਉਹਨੂੰ ਸਜ਼ਾ ਦਿੱਤੀ ਹੈ।
ਅ, ਹਜੇ ਵੀ ਕਿਸ ਟਾਈਮ ਜਦੋਂ ਅਸੀਂ ਘਰ 'ਚ ਬੈਠੇ ਹੁੰਦੇ ਇਕੱਲੇ, ਤੇ ਬੇਸ਼ੱਕ ਤੁਹਾਨੂੰ ਸ- ਜ਼ਿੰਦਗੀ ਨਹੀਂ ਭੁੱਲਣੀ, ਲੇਕਿਨ ਫਿਰ ਵੀ ਕਿਸੇ ਦੇ ਪਲ ਯਾਦ ਆਉਂਦੇ ਉਹਦੇ ਫਿਰ ਕਿਸ ਵੇਲੇ?
ਬਿਲਕੁਲ, ਉਹ ਤਾਂ ਹਰ ਪਲ ਯਾਦ ਰਹਿੰਦੀ ਹੈ ਨਾ ਉਹਦੀ, ਉਹ ਕਦੇ ਨਹੀਂ ਖਤਮ ਹੋ ਸਕਦੀ ਰਹਿੰਦੀ ਜ਼ਿੰਦਗੀ ਤੱਕ।
ਕਦੀ ਲੱਗਦਾ ਵੀ ਘਰ ਦੇ ਵਿੱਚ ਇਕੱਲੇ ਬੈਠੇ ਆਵਾਜ਼ਾਂ ਮਾਰਦੀ ਹੈ ਤੁਹਾਨੂੰ, ਮੰਮੀ ਆ ਜਾਓ, ਮੰਮਾ?
ਬਿਲਕੁਲ, ਮੈਂ ਉਹੀ ਕਹਿ ਰਹੀ ਹਾਂ ਕਿ ਉਹਦੀ ਕਮੀ ਕਦੇ ਪੂਰੀ ਨਹੀਂ ਹੋ ਸਕਦੀ, ਬੇਸ਼ੱਕ ਕਿੰਨਾ ਵੀ ਅੱਗੇ ਵੱਧ ਜਾਈਏ।
ਸੋ ਮੇਰੇ ਉਹਨਾਂ ਦੇ ਫਾਦਰ ਵੀ ਮੌਜੂਦ ਹੈ। ਅ, ਭਾਜੀ, ਅ, ਨਿਆਂਪਾਲਿਕਾ ਨੇ ਆਪਣਾ ਕੰਮ ਪੂਰਾ ਕੀਤਾ, ਸਜ਼ਾ ਹੋਈ, ਨਿਆਂ ਮਿਲਿਆ। ਅ, ਕੀ ਲੱਗ ਰਿਹਾ ਕਾਨੂੰਨ ਨੇ ਆਪਣਾ ਫਰਜ਼ ਪੂਰਾ ਨਿਭਾਇਆ ਤੇ ਤੁਹਾਨੂੰ ਇਨਸਾਫ ਮਿਲਿਆ?
ਬਿਲਕੁਲ ਜੀ, ਮੈਂ ਜੱਜ ਸਾਹਿਬ ਦਾ ਵੀ ਧੰਨ ਕਰਦਾ ਧੰਨਵਾਦ ਕਰਦਾ, ਪਰਉਪਕਾਰ ਸਿੰਘ ਘੁੰਮਣ ਜੀ ਦਾ, ਫਿਰ ਉਸ ਤੋਂ ਬਾਅਦ ਪੂਰੀ ਸੰਗਤ ਦਾ ਜਿਨ੍ਹਾਂ ਨੇ ਅਰਦਾਸਾਂ ਸੀਗੀਆਂ ਜੀ, ਉਹ ਸੰਗਤ ਦੀ ਅਰਦਾਸਾਂ ਨੂੰ ਬੂਰ ਪਿਆ। ਹਰੇਕ ਦੀ ਇਹੀ ਆਵਾਜ਼ ਸੀਗੀ ਲਈ ਵੀ ਇਹਨੂੰ ਕਾਤਲ ਨੂੰ ਫਾਂਸੀ ਹੋਵੇ। ਆਖਰ ਸੰਗਤ ਦੀ ਅਰਦਾਸਾਂ ਦੇ ਬੂਰ ਪਿਆ ਜੀ। ਆਖਰ ਜੱਜ ਸਾਹਿਬ ਨੇ ਉਹਨੂੰ ਫਾਂਸੀ ਦੇ ਆਰਡਰ ਕੀਤੇ। ਮੈਂ ਸਾਰਿਆਂ ਦਾ ਬਹੁਤ ਧੰਨਵਾਦ ਕਰਦਾ, ਜੱਜ ਸਾਹਿਬ ਦਾ, ਘੁੰਮਣ ਸਾਹਿਬ ਦਾ, ਸਾਰੀ ਸੰਗਤ ਦਾ ਜੀ, ਉਹ ਪਰਮਾਤਮਾ ਦਾ ਜਿਹਨੇ ਉਹ ਕਾਤਲ ਨੂੰ ਫਾਂਸੀ ਦੇ ਆਰਡਰ ਕੀਤੇ ਜੀ।
ਲੱਗ ਰਿਹਾ ਹਜੇ ਵੀ ਮਨ 'ਚ ਖਿਆਲ ਆਉਂਦੇ ਬੱਚੇ ਦੇ, ਕਦੀ ਯਾਦ ਆਉਂਦੀ ਰਹਿੰਦੀ ਹੋਣੀ ਹੈ, ਤਾਂ ਕੋਈ ਇੱਦਾਂ ਦਾ ਵਾਕਿਆ ਜਿਹੜਾ ਹਜੇ ਵੀ ਤੁਹਾਨੂੰ ਯਾਦ ਰਵੇ, ਮੈਨੂੰ ਆ ਮੈਨੂੰ ਸੁਪਨੇ 'ਚ ਇੱਦਾਂ ਹੋਈ ਗੱਲ ਕੋਈ?
ਬਿਲਕੁਲ ਜੀ, ਬੱਚੇ ਨੂੰ ਤਾਂ ਕਦੇ ਬੰਦਾ ਭੁੱਲ ਹੀ ਨਹੀਂ ਸਕਦਾ ਜੀ।
ਹੂੰ
ਇਸ ਤੋਂ ਬਿਨਾਂ ਤਾਂ ਅਸੀਂ ਕਿਸੇ ਬੱਚੇ ਤੋਂ ਬਿਨਾਂ ਕਾਸੇ ਕਿਸੇ ਜੋਗੇ ਨਹੀਂ ਹੈਗੇ ਜੀ। ਜੀ।
ਕੋਈ ਇੱਦਾਂ ਦਾ ਪਲ ਯਾਦ ਆ ਵੀ ਹਜੇ ਵੀ ਮੈਨੂੰ ਆਵਾਜ਼ ਮਾਰਦੀ ਬੇਟੀ ਮੇਰੀ?
ਬਿਲਕੁਲ ਜੀ, ਜਦੋਂ ਮੈਂ ਡਿਊਟੀ ਜਾਂਦਾ ਹੁੰਦਾ ਸੀਗਾ ਜੀ, ਸਵੇਰੇ ਮਿਲ ਕੇ ਜਾਣਾ, ਆ ਕੇ ਫਿਰ ਉਹਨੂੰ ਮਿਲਣਾ ਜੀ, ਆ ਕੇ ਲੱਭਣਾ ਜੀ, ਉਹ ਲੁਕ ਲੁਕ ਜਾਂਦੀ ਸੀਗੀ ਜੀ। ਚਲੋ।
ਸੋ ਭਾਵੁਕ ਪਲ ਹੈ। ਤੁਹਾਨੂੰ ਦੱਸ ਦਈਏ ਕਿ ਅ, ਨਵੰਬਰ ਦੋ ਹਜ਼ਾਰ ਇੱਕੀ ਨੂੰ ਲੁਧਿਆਣਾ ਵਿਖੇ ਜਿਹੜੀ ਅ, ਮਾਸੂਮ ਦਿਲਰੋਜ਼ ਨੂੰ ਉਸ ਦੀ ਗੁਆਂਢਣ ਨੇ ਹੀ ਉਹਦਾ ਕਤਲ ਕਰ ਦਿੱਤਾ ਸੀ, ਤਾਂ ਬੇਸ਼ੱਕ ਕਾਨੂੰਨ ਨੇ ਆਪਣਾ ਫਰਜ਼ ਨਿਭਾਇਆ, ਉਸ ਕਾਤਿਲ ਔਰਤ ਨੂੰ ਫਾਂਸੀ ਸਜ਼ਾ ਦਿੱਤੀ ਅਤੇ ਨਿਆਂਪਾਲਿਕਾ ਦੇ ਉੱਪਰ ਪੀੜਤ ਪਰਿਵਾਰ ਵੱਲੋਂ ਵੀ ਪੂਰਾ ਧੰਨਵਾਦ ਕੀਤਾ। ਲੇਕਿਨ ਕਿਤੇ ਆ ਕੇ ਹਜੇ ਵੀ ਉਸ ਮਾਸੂਮ ਦੀਆਂ ਗੱਲਾਂ, ਉਸ ਦੀਆਂ ਯਾਦਾਂ ਹਜੇ ਵੀ ਉਹਨਾਂ ਦੇ ਅ, ਦਿਲ ਨੂੰ ਚੀਰਦੀਆਂ, ਤਾਂ ਕਿਤੇ ਆ ਕੇ ਅੱਜ ਉਸ ਦੀ ਯਾਦ ਦੇ ਤੀਸਰਾ ਬਲੱਡ ਡੋਨੇਸ਼ਨ ਕੈਂਪ ਦਿੱਤਾ ਜਾ ਕਿ ਉਸ ਮਾਸੂਮ ਦੀ ਜਿਹੜੀ ਸ਼ਰਧਾਂਜਲੀ ਹੈ ਉਹਨੂੰ ਸਮਰਪਿਤ ਹੈ। ਕੈਮਰਾਮੈਨ ਬੌਬੀ ਨਾਲ ਸੰਦੀਪ ਸ਼ਰਮਾ, DainikSavera ਟੀਵੀ, ਲੁਧਿਆਣਾ।